ਹੂੰ ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ, ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ, ਪਤਾ ਨਹੀਂ ਤੂੰ ਹੱਸਣਾ ਕਿ ਰੋਣਾ ਬੰਦਿਆ, ਪਤਾ ਨਹੀਂ ਤੂੰ ਹੱਸਣਾ ਕਿ ਰੋਣਾ ਬੰਦਿਆ। ਉਹ ਦੇਣਾ ਪਊ ਹਿਸਾਬ ਇੱਕ ਇੱਕ ਪਾਈ ਦਾ, ਮੁੱਲ ਪੈਣਾ ਤੇਰਾ ਨੇਕੀ ਦੀ ਕਮਾਈ ਦਾ। ਕੀਤਾ ਆਪਣਾ ਤੂੰ ਆਪੇ ਪਾਉਣਾ ਬੰਦਿਆ, ਕੀਤਾ ਆਪਣਾ ਤੂੰ ਆਪੇ ਪਾਉਣਾ ਬੰਦਿਆ। ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ, ਪਤਾ ਨਹੀਂ ਤੂੰ ਹੱਸਣਾ ਕਿ ਰੋਣਾ ਬੰਦਿਆ। ਕੀਤਾ ਆਪਣਾ ਤੂੰ ਆਪੇ ਪਾਉਣਾ ਬੰਦਿਆ, ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ। ਉਹ ਧਰਮ ਰਾਜ ਕੋਲੋਂ ਤੈਨੂੰ ਕਿਸੇ ਨੇ ਬਚਾਉਣਾ ਨਹੀਂ, ਧਰਮ ਰਾਜ ਕੋਲੋਂ ਕਿਸੇ ਨੇ ਬਚਾਉਣਾ ਨਹੀਂ, ਬਾਣੇ ਬਿਨਾ ਕਿਸੇ ਤੈਨੂੰ ਪਾਰ ਲਾਉਣਾ ਨਹੀਂ। ਛੱਡ ਦੇ ਪਰਾਇਆ ਮਾਲ ਹੋਣਾ ਬੰਦਿਆ, ਛੱਡ ਦੇ ਪਰਾਇਆ ਮਾਲ ਹੋਣਾ ਬੰਦਿਆ, ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ, ਪਤਾ ਨਹੀਂ ਤੂੰ ਹੱਸਣਾ ਕਿ ਰੋਣਾ ਬੰਦਿਆ। ਉਹ ਸਾਰਿਆਂ ਨੇ ਜਾਣਾ ਇੱਥੋਂ ਵਾਰੋ ਵਾਰੀ ਏ, ਕਰ ਰੱਖ ਤੂੰ ਵੀ ਜਾਣ ਦੀ ਤਿਆਰੀ ਏ, ਕਰ ਰੱਖ ਤੂੰ ਵੀ ਜਾਣ ਦੀ ਤਿਆਰੀ ਏ। ਜਮਾਂ ਕੋਲੋਂ ਕਿਸੇ ਨਹੀਂ ਬਚਾਉਣਾ ਬੰਦਿਆ, ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ, ਪਤਾ ਨਹੀਂ ਤੂੰ ਹੱਸਣਾ ਕਿ ਰੋਣਾ ਬੰਦਿਆ, ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ।
ਮਠੋਲੇ ਵਾਲੇ ਜਿੰਦੀ, ਬਾਣੀ ਪੜ੍ਹ ਰੱਬ ਦੀ, ਹੁੰਦੀ ਏ ਸਹਾਈ ਦਰਗਾਹ 'ਚ ਸਭ ਦੀ, ਹੁੰਦੀ ਏ ਸਹਾਈ ਦਰਗਾਹ 'ਚ ਸਭ ਦੀ। ਠੱਗੀਆਂ ਨੇ ਕੰਮ ਨਹੀਂਓ ਆਉਣਾ ਬੰਦਿਆ, ਠੱਗੀਆਂ ਨੇ ਕੰਮ ਨਹੀਂਓ ਆਉਣਾ ਬੰਦਿਆ, ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ, ਪਤਾ ਨਹੀਂ ਤੂੰ ਹੱਸਣਾ ਕਿ ਰੋਣਾ ਬੰਦਿਆ, ਪਤਾ ਨਹੀਂ ਤੂੰ ਹੱਸਣਾ ਕਿ ਰੋਣਾ ਬੰਦਿਆ, ਘੜੀ ਦਾ ਪਤਾ ਨਹੀਂ ਕੀ ਹੋਣਾ ਬੰਦਿਆ, ਪਤਾ ਨਹੀਂ ਤੂੰ ਹੱਸਣਾ ਕਿ ਰੋਣਾ ਬੰਦਿਆ।